ਹਾਂ ਭਾਈ।
ਹਾਂਜੀ ਚਾਚਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਠੀਕ?
ਹੋਰ ਚਾਚਾ ਜੀ, ਤੁਹਾਡੀ ਸਿਹਤ ਵਗੈਰਾ ਕਿਵੇਂ ਆ? ਸਭ ਠੀਕ ਹੈ ਨਾ ਘਰੇ?
ਮੇਰੀ ਤਾਂ ਸਭ ਕੁਝ ਠੀਕ ਹੈ, ਤੂੰ ਆਪਣੇ ਬਾਰੇ ਦੱਸ ਵੀ ਤੇਰੇ ਕੀ ਖਿਆਲ ਹੈ? ਹੂੰ।
ਬਸ ਠੀਕ ਹੈ ਚਾਚਾ ਜੀ, ਜਦੋਂ ਦੇ ਗਏ ਆ ਨਾ ਮੇਰਾ ਤਾਂ ਕਿਤੇ ਵੀ ਦਿਲ ਨਹੀਂ ਲੱਗਦਾ ਗਾ।
ਦਿਲ ਲੱਗੇ ਕਿਵੇਂ ਤੇਰਾ? ਤੇਰਾ ਦਿਲ ਤਾਂ ਜਾਸੀ ਜੋ ਲਾ ਛੱਡਿਆ ਈ ਹੈ।
ਹੂੰ।
ਹੂੰ।
ਮੇਰੇ ਜਦੋਂ ਦੇ ਗਏ ਆ ਨਾ, ਦੁਬਈ ਚਲੇ ਗਏ ਹਨਾ ਇਹ ਵੀ ਪਰਮਪ੍ਰੀਤ।
ਹਾਂ।
ਤੇ ਉਦੋਂ ਦੇ ਨਾ ਹੀ ਤਾਂ ਹੁਣ ਬੱਚੇ ਮਨ ਲਾ ਰਹੇ ਆ, ਨਾ ਹੀ ਮੇਰਾ ਮਨ ਲੱਗ ਰਿਹਾ ਗਾ। ਉਹ ਤਾਂ ਤੁਸੀਂ ਹੋ ਜਿਨ੍ਹਾਂ ਨੇ ਮੇਰਾ ਥੋੜ੍ਹਾ ਬਹੁਤ ਜੀ ਜਿਹਾ ਲਵਾ ਤਾ।
ਮੈਂ ਤਾਂ ਲਵਾਤਾ ਆਹ ਹੁਣ ਮੇਰੀ ਇੱਕ ਗੱਲ ਹੋ।
ਤੁਸੀਂ ਤਾਂ ਮੇਰੇ ਹੱਥਾਂ 'ਚੋਂ ਹੱਥ ਫੜ ਕੇ ਉੱਦਣ ਜੇ ਆਏ ਨਾ ਕਹਿੰਦੇ ਹਨਾ ਵੀ ਸਿਮਰ ਵੀ ਤੂੰ ਜਮਾਂ ਵੀ ਫਿਕਰ ਨਾ ਕਰ, ਫਿਰ ਕੀ ਹੈ ਜੇ ਪਰਮਪ੍ਰੀਤ ਬਾਹਰ ਗਿਆ ਤਾਂ ਮੈਂ ਹੈਗਾ ਨਾ, ਵੀ ਮੈਂ ਸਭ ਕੁਝ ਦੇਖੂੰਗਾ, ਵੀ ਬੱਚਿਆਂ ਦੀ ਸਕੂਲਿੰਗ ਵਗੈਰਾ ਸਾਰਾ ਕੁਛ ਹਨਾ।
ਹਾਂ ਹਾਂ। ਹਾਂ ਹਾਂ। ਹਾਂ।
ਤੇ ਚਲੋ ਜਦੋਂ ਚਾਚਾ ਜੀ ਵੀ ਚਲੋ ਨਾ ਪੈਸੇ, ਚਲੋ ਪਰਮਵੀਰ ਨੂੰ ਭੇਜਤਾ, ਕੋਈ ਗੱਲ ਗਲਤ ਗੱਲ ਨਹੀਂ ਇਹਦੇ ਵਿੱਚ, ਵੀ ਤੁਸੀਂ ਵੀ ਥੋੜ੍ਹਾ ਸਹਾਰਾ ਲਾ ਦਿੰਦੇ।
ਹਾਂ ਹਾਂ, ਨਹੀਂ ਮੈਂ ਤਾਂ ਲਾਉਂਦਾ ਹੀ ਆ ਸਹਾਰਾ, ਮੈਂ ਤਾਂ ਸਹਾਰਾ ਲਾਉਣ ਨੂੰ ਹੁਣ ਵੀ ਤਿਆਰ ਹੈ। ਤੇ ਚੱਲ ਮੈਨੂੰ ਇਹ ਦੱਸ।
ਤੁਸੀਂ ਫਿਰ ਮੈਨੂੰ ਦੇਖੋ, ਸਭ ਕੁਛ ਪੈਸਾ ਤਾਂ ਨਹੀਂ ਹੁੰਦਾ ਗਾ, ਫਿਰ ਉਹ ਸਭ ਵੀ ਹੁੰਦਾ ਵੀ ਹਨਾ ਵੀ ਇਹ ਪਰਿਵਾਰ ਨੂੰ ਸਹਾਰਾ ਦੇਣਾ। ਹੁਣ ਬੱਚਿਆਂ ਨਾਲ ਤੁਸੀਂ ਖੇਲ ਲੈਂਦੇ ਹੋਗੇ, ਬੱਚਿਆਂ ਨੂੰ ਤੁਸੀਂ ਘੁਮਾ ਲਿਆਉਂਦੇ ਹੋਗੇ, ਥੋੜ੍ਹਾ ਮੇਰਾ ਵੀ ਮਨ ਤੁਸੀਂ ਬਹਿਲਾਉਣ ਦੀ ਕੋਸ਼ਿਸ਼ ਕਰਦੇ ਹੋ। ਪਰ ਚਾਚਾ ਜੀ, ਰਾਤ ਤਾਂ ਨਹੀਂ ਲੰਘਦੀ ਨਾ।
ਰਾਤ ਨਹੀਂ ਲੰਘਦੀ, ਪਹਿਲਾਂ ਮੈਨੂੰ ਇਹ ਦੱਸ ਤੂੰ ਇਸ ਟਾਈਮ ਹੈ ਕਿੱਥੇ ਹੁਣ?
ਚਾਚਾ ਜੀ, ਮੈਂ ਕਿੱਥੇ ਹੋਣਾ ਗਾ, ਬਸ ਮੈਂ ਕਿੱਥੇ ਵੀ ਨਹੀਂ ਸੀ।
ਮੈਨੂੰ ਤਾਂ ਹੋਰ ਐਤਕੀ ਖੰਘ ਲੱਗੀ ਪਈ ਹੈ ਤੇ ਐਤਕੀ ਨਾ ਤੈਨੂੰ ਸਿੱਧੀ ਗੱਲ ਦੱਸਾਂ, ਤੂੰ ਤਾਂ ਮੈਨੂੰ ਨਿਹਾਲ ਕਰਤਾ ਐਤਕੀ ਠੰਡ 'ਚ ਬਿਲਕੁਲ ਨਹੀਂ ਮੇਰਾ ਧਿਆਨ ਰੱਖਿਆ ਤੂੰ ਮੇਰਾ।
ਕਿਵੇਂ ਦਾ ਚਾਚਾ ਜੀ?
ਹੋਰ ਕੀ ਤਾਂ ਮੈਂ ਨਾ ਤੇਰੇ ਵਾਸਤੇ ਚਾਚਾ ਜੀ ਇਹ ਬਣਾ ਕੇ ਭੇਜੂੰਗੀ, ਮੈਂ ਤੇਰੇ ਵਾਸਤੇ ਚਿਕਨ ਬਣਾ ਕੇ ਭੇਜੂੰਗੀ, ਮੈਂ ਤੇਰੇ ਵਾਸਤੇ ਇਹ ਬਣਾ।
ਚਾਚਾ ਜੀ, ਪਹਿਲਾਂ ਮੇਰੀ ਇੱਕ ਗੱਲ ਤੁਸੀਂ ਦੱਸੋ, ਮੇਰੀ ਗੱਲ ਸੁਣੋ, ਸੁਣੀ ਚੱਲੋ ਤੁਸੀਂ ਹਨਾ।
ਹਾਂ।
ਵੀ ਤੁਸੀਂ ਵੀ ਮੈਂ ਹੁਣ ਤੁਹਾਨੂੰ ਕਿੰਨੀ ਵਾਰ ਬੁਲਾਇਆ ਵੀ ਤੁਸੀਂ ਆ ਜਾਓ, ਆ ਜਾਓ, ਤੁਸੀਂ ਤਾਂ ਖੁਦ ਬਹੁਤ ਡਰਦੇ ਹੋ।
ਮੈਂ ਕੀ ਡਰਦਾ ਗਾ ਦੱਸ, ਤੈਨੂੰ ਪਤਾ ਨਹੀਂ ਤੈਨੂੰ ਕੀ ਆਪਣਾ ਟਿਕਾਣਾ ਨਹੀਂ ਪਤਾ, ਆਪਣਾ ਉਹੀ ਟਿਕਾਣਾ ਇੱਕੋ ਇੱਕ।
ਤੁਸੀਂ ਖੁਦ ਹੀ ਬਹੁਤ ਡਰਦੇ ਹੋ, ਤੁਸੀਂ ਐਂ ਕਰਦਾ ਕਹਿ ਦਿੰਦੇ ਹੋ ਵੀ ਕਰਤਾਰੋ ਕੀ ਆਖੂਗੀ, ਭਾਬੀ ਕੀ ਆਖੂਗੀ। ਲੈ ਮੰਮੀ ਦੀਆਂ ਤਾਂ ਅੱਖਾਂ ਬਣਵਾਈਆਂ ਵੀ ਅੱਖਾਂ ਸਹੀ ਨਹੀਂ ਬਣੀਆਂ, ਉਹਨਾਂ ਨੂੰ ਤਾਂ ਹਜੇ ਵੀ ਨਹੀਂ ਦਿਖਦਾ ਗਾ।
ਕਰਤਾਰੋ ਕੁਛ ਨਹੀਂ ਆਂਦੀ ਕਰਤਾਰੋ।
ਹੁਣ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇੱਥੇ ਹੀ ਆਉਣਾ ਪਊਗਾ, ਮੈਂ ਨਹੀਂ ਆ ਸਕਦੀ ਉੱਥੇ।
ਤੇ ਆਪਣਾ ਉਹ ਬਾਜ਼ਾਰ 'ਚ ਕਮਰਾ ਲੈ ਕੇ ਰੱਖਿਆ ਵਾ, ਕਾਹਦੇ ਵਾਸਤੇ ਰੱਖਿਆ? ਆਪਣੇ ਵਾਸਤੇ ਰੱਖਿਆ ਆਪਾਂ ਕਮਰਾ ਉਹ ਲੈ ਕੇ।
ਚਾਚਾ ਜੀ, ਫਿਰ ਮੈਥੋਂ ਤਾਂ ਰੋਜ਼ ਰੋਜ਼ ਨਹੀਂ ਆਉਂਦਾ, ਮੇਰੇ ਤੇ ਸੌਰੀ ਹੈ, ਕਿਉਂਕਿ ਮੈਨੂੰ ਆਉਣਾ ਜਾਣਾ ਬਹੁਤ ਔਖਾ ਲੱਗਦਾ, ਮੇਰਾ ਸਿਰ ਦੁਖਣ ਲੱਗ ਜਾਂਦਾ ਹੈਗਾ।
ਸਿਰ ਦਾ ਵੀ ਤੇਰਾ ਇਲਾਜ ਕਰ ਦਿਆਂਗੇ, ਤੂੰ ਐਂ ਕਿਉਂ ਕਰਦੀ ਹੈ ਦੱਸ?
ਜੇ ਕਰ ਦੋਗੇ ਤਾਂ ਬਹੁਤ ਵਧੀਆ ਗੱਲ ਹੈ, ਕਰਵਾਉਂਗੀ ਤਾਂ, ਨਹੀਂ ਤਾਂ ਮੇਰੇ ਕਨੀਓ ਤਾਂ ਹਮੇਸ਼ਾ ਨਾ ਹੀ ਰਹੂਗੀ ਤੁਹਾਨੂੰ ਫਿਰ।
ਐਂ ਨਾ ਰਹੂਗੀ ਤਾਂ ਵੀ ਔਖਾ ਕੰਮ ਵੀ, ਐਂ ਨੀ ਕੰਮ ਚੱਲਦਾ ਹੈ। ਨਹੀਂ ਤੇਰੀ ਮੇਰੀ ਟੁੱਟੀ ਹੈ, ਫਿਰ ਤਲਾਕ ਕਰਕੇ ਫਿਰ ਤਲਾਕ ਲੈ ਲਾ ਤੂੰ ਮੇਰੇ ਤੋਂ, ਮੈਂ ਤਾਂ ਨਹੀਂ ਤੇਰੇ ਨਾਲ ਗੱਲ ਕਰਨੀ ਫਿਰ ਅੱਜ ਤੋਂ ਬਾਅਦ।
ਚਾਚਾ ਜੀ, ਇਹ ਗੱਲ ਨਾ ਕਹੋ, ਮੇਰੀ ਜਾਨ ਕੱਢ ਲਿਆ ਕਰੋ, ਪਰ ਇਹ ਗੱਲਾਂ ਨਾ ਕਿਹਾ ਕਰੋ ਤੁਸੀਂ।
ਕਿਉਂ, ਮੈਂ ਤਾਂ ਕਹੂੰਗਾ ਹੀ, ਜਦੋਂ ਤੂੰ ਮੇਰੀ ਗੱਲ ਹੀ ਨਹੀਂ ਮੰਨੇਗੀ ਤੂੰ ਮੇਰੀ, ਹੈਂ। ਹੂੰ ਇੱਕ ਤਾਂ
ਚਾਚਾ ਜੀ, ਹੁਣ ਮੇਰੀ ਗੱਲ ਸੁਣੋ, ਮੈਂ ਆ ਜਾਂਦੀ ਹਾਂ ਫਿਰ, ਤੁਸੀਂ ਇੰਨਾ ਹੀ ਉਹ ਦਬਾਅ ਪਾਈ ਜਾਂਦੇ ਹੋ ਨਾ, ਮੈਂ ਆ ਜਾਂਦੀ ਹਾਂ। ਹੋਰ ਦੁਖੀ ਕਰਦੇ ਹੋ, ਔਖਾ ਕਰਦੇ ਹੋ ਤੁਸੀਂ।
ਦਬਾਅ ਨਾ, ਜੇ ਮੇਰੀ ਗੱਲ ਸੁਣ, ਜੇ ਤੈਨੂੰ ਦਬਾਅ ਲੱਗਦਾ ਫਿਰ ਨਾ, ਜੇ ਤੈਨੂੰ ਪਿਆਰ ਲੱਗਦਾ ਫਿਰ ਤੂੰ ਇਸ ਬਾਰੇ ਸੋਚ ਸਕਦੀ ਹੈ।
ਪਿਆਰ ਤਾਂ ਤੁਸੀਂ ਮੇਰਾ ਦਿਲ ਹੀ ਜਿੱਤ ਲਿਆ ਪੂਰਾ ਮੇਰਾ, ਸੱਚੀ ਮੈਂ ਰੂਹ ਤੋਂ ਹੀ ਪਿਆਰ ਕਰਨ ਲੱਗ ਗਈ ਤੁਹਾਨੂੰ।
ਅੱਛਾ,
ਹੂੰ।
ਹੁਣ ਮੇਰੀ ਗੱਲ ਸੁਣ ਲਾ ਵੀ ਉਹ ਜਿੰਨਾ ਚਿਰ ਵਿਦੇਸ਼ ਹੈ ਉਹਨਾਂ ਚਿਰ ਮੈਂ ਹੀ ਤੇਰਾ ਪਤੀ ਹਾਂ, ਮੈਂ ਹੀ ਤੇਰਾ ਸਿਰ ਦਾ ਸਾਈਂ ਹਾਂ, ਸਭ ਕੁਛ ਹੈ।
ਹੂੰ। ਹਾਂਜੀ ਚਾਚਾ ਜੀ।
ਤੇ ਉਸ ਤੋਂ ਬਾਅਦ ਉਹਦੇ ਆਏ ਬਾਅਦ ਮੈਨੂੰ ਤੂੰ ਚੇਤਾ ਹੀ ਨਹੀਂ ਕਰਨਾ, ਆਹ ਵੀ ਮੈਂ ਤੈਨੂੰ ਦੱਸ ਦਿੰਦਾ।
ਸੱਚੀ ਡੈਡੀ ਜੀ?
ਹਾਂ, ਤੂੰ ਚੇਤੇ ਮੈਂ ਤਾਂ ਹੁਣ ਤਾਂ ਹੈਗੀ, ਉਸ ਤੋਂ ਬਾਅਦ ਤੂੰ ਭੁੱਲੇਗੀ ਨਾ ਮੈਨੂੰ। ਇੱਕ ਮੇਰਾ ਗਲਾ ਖਰਾਬ ਹੈ, ਤੈਨੂੰ ਮੇਰੀ ਆਵਾਜ਼ ਪ੍ਰੋਪਰ ਸਮਝ ਨਹੀਂ ਆਉਂਦੀ ਹੋਣੀ ਹੈ ਨਾ।
ਨਹੀਂ ਨਹੀਂ, ਆ ਰਹੀ ਹੈ, ਨਹੀਂ ਭੁੱਲਦੀ। ਤੁਸੀਂ ਆ ਜਾਓ ਨਾ ਫਿਰ ਘਰੇ, ਮੈਂ ਤੁਹਾਡੇ ਵਾਸਤੇ ਕਾੜਾ ਬਣਾ ਕੇ ਦਿੰਦੀ ਹਾਂ ਤੁਹਾਨੂੰ।
ਤੂੰ ਕਾੜਾ ਤੂੰ ਤੇਰੇ ਕਾੜਿਆਂ ਨੂੰ ਜਾਣਦਾ ਮੈਂ, ਤੂੰ ਕੁਛ ਹੋਰ ਹੀ ਕਢਾਉਣ ਲੱਗ ਜਾਏਂਗੀ ਮੈਥੋਂ। ਅੱਜ ਮੇਰੀ ਹੈ ਨੀ ਗੀ ਸਿਹਤ, ਤੂੰ ਸਵੇਰ ਦਾ ਰੱਖਿਆ ਤਾਂ ਮੈਂ ਟੀਕਾ ਲਵਾ ਕੇ ਲਿਆਉਣਾ ਪਹਿਲਾਂ ਤਾਂ।
ਠੀਕ ਹੈ ਚਾਚਾ ਜੀ।
ਸਵੇਰ ਨੂੰ ਮੈਂ ਹੋ ਜਾਊਂਗਾ ਤਕੜਾ।
ਠੀਕ ਹੈ ਚਾਚਾ ਜੀ।
ਜੇ ਤੂੰ ਮੇਰਾ ਤਕੜਾ ਕਰ ਸਕਦੀ ਹੈ ਤਾਂ ਫਿਰ ਤੂੰ ਕੋਈ ਇਲਾਜ ਦੱਸ ਦੇ ਉਹੋ ਜਿਹਾ।
ਤੇ ਫਿਰ ਆਉਂਗੀ ਤਾਂ ਫੇਰ ਹੀ ਤਕੜਾ ਕਰੂੰਗੀ ਤੁਹਾਨੂੰ।
ਅੱਛਾ ਜੀ।
ਹੂੰ।
ਕੀ ਟਾਈਮ ਹੋਇਆ ਹੁਣ? ਟਾਈਮ ਦੇਖ ਪਹਿਲਾਂ ਤਾਂ।
11 ਕੁ ਵਜੇ ਆ ਜੀ।
ਦਿਨ ਦਾ ਹੀ ਬਣਾ ਲਈਏ ਕਿ ਰਾਤ ਦਾ?
ਤੁਸੀਂ ਠੀਕ ਹੋ ਜਾਓ ਪਹਿਲਾਂ ਦਵਾਈ ਦਵੂਈ ਲੈ ਕੇ।
ਅੱਛਾ, ਚਲੋ ਠੀਕ ਹੈ ਫਿਰ, ਚੰਗਾ।
ਹੂੰ। ਠੀਕ।